ਮੇਰਾ ਵੀ ਗੁੜ ਦਾ ਕਾਰੋ ਮੇਰਾ ਖਲਾੜਾ ਕੋਈ ਮਤ ਨਹੀਂ ਆਉਗਾ ਵੀ ਮੈਂ ਹੁਣ ਯੂਪੀ ਮਯਫਰਨਾਗਰ ਦਾ ਟਾਪੋਂ ਟਾਲਾਪੋਂ ਤੋਂ ਅਬੂ ਦੇ ਆ ਗਿਆ ਆ ਮਾਰ ਕੇ ਆ ਕੇ ਆਇਆ ਮੈਂ ਤੁਹਾਡੇ ਸਾਰੇ ਆ ਗੁੜ ਦੇ ਵਿੱਚ ਮੇਰਾ ਕੈਮੀਕਲ ਆ ਇਸ ਮਹੀਨੇ ਵਿੱਚ ਨਹੀਂ ਇਹ ਤਾਂ ਬਿੱਲੀ ਦਾ ਕੰਮ ਕਰੀ ਨਹੀਂ ਸਕਦਾ ਆ ਦੇਖਾਵਾਂ ਤੁਹਾਨੂੰ ਉਹਦੇ ਨੇੜੇ ਉਹਦੇ ਕਿਹਨਾਂ ਸਾਡੇ ਗੁੜ ਚ ਕੈਮੀਕਲ ਨਹੀਂ ਦੇਖੋ ਬੜਾ ਨਾ ਜੀ ਬੋਲੋ ਸੀ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ ਯਾਰ ਅਜੀ ਕਦੀ ਬਾਤ ਹੋ ਜਾਂਦੀ ਹੈ ਇਹ ਜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਐ ਲੱਗਦਾ ਵੀ ਸਾਨੂੰ ਇੱਥੇ 10 20 ਰੁਪਏ ਸਸਤਾ ਮਿਲਦਾ ਜ਼ਹਿਰ ਖਾਈ ਜਾਂਦੇ ਆ ਇਹ ਨੁਕਸਾਨ ਕਿੱਡਾ ਵੱਡਾ ਜੀ ਸਸਤਾ ਕਹਾ ਰਿਹਾ ਪਰ ਕੰਮ ਜੀ ਨਹੀਂ ਕਰ ਨਿਕਲਦੀ ਕਮਾਦ ਵੀ ਕੀੜਾ ਪੜਦਾ ਮੇਰੀ ਗੱਲ ਸੁਣ ਲਾ ਅਸੀਂ ਬਿੱਤਰ ਨੂੰ ਮੈਂ ਦਿਖਾਉਣਾ ਆ ਜਾ ਮੇਰਾ ਗੁੜ ਤੂੰ ਮਲਾਈ ਮੇਰੇ ਗੁੜ ਦੇ ਸ਼ੱਕਰ ਨਾਲ ਲਾ ਲਾੜ ਲਗਾ ਰੱਖਾਗਾ ਜੀ ਹਾਂ ਦਿਖਾਉਣਾ ਆ ਜਾ ਆ ਨਹੀਂ ਆ ਵੀ ਲੱਗ ਰਹੇ ਕੋਈ ਗੰਨਾ ਗੰਨਾ ਸਹੀ ਓਥੇ ਵਗਾਉਨੇ ਆ ਆ ਦੇਖੀ ਆਹੜੇ ਯੂਪੀ ਦੀਆਂ ਵੀਡੀਓ ਬਟਾ ਕੇ ਲਿਆ ਆ ਮ ਹਾਜੀ ਉਹ ਯੂਪੀ ਬੜੀ ਬੜੀ ਤਾਨ ਮਾਰਾ ਤੇ ਯੂਪੀ ਦੇਖੋ ਕਿੰਨੀ ਬੜੀ ਹੈ ਕੋਈ ਕੁਝ ਵੱਡਣਾ ਨਹੀਂ ਜਿਸ ਦਾ ਵੱਡਣਾ ਚੌਕਰੀਤ ਕੇ ਲਿਆਉਣੇ ਆ ਟਰਾਲੀਆਂ ਆਉਂਦੀਆਂ ਭਰੀਆਂ ਆਉਂਦੀਆਂ ਤੇ ਦੇਖੀ ਜਲੀ ਇੱਕ ਤਰ੍ਹਾਂ ਦਾ ਕੈਮੀਕਲ ਨਹੀਂ 10 ਤਰ੍ਹਾਂ ਦਾ ਕੈਮੀਕਲ ਪਾਉਂਦੇ ਹੋ ਤੁਸੀਂ ਸਰ ਜੀ ਇਹ ਛੋਟ 70 ਕਰਦਾ ਛੋਟ ਦੇਤਾ ਨਹੀਂ ਖਾਣ ਨੂੰ ਪਦਾਰਥ ਛੋਟਾ ਪੈਂਦਾ ਮੱਥਾ ਛੋਟਾ ਮੈਂ ਦੱਸੂ 70 ਬਾਬਾ ਛੱਡ ਜਾ ਛੱਡ ਜਾ ਤੂੰ ਦੱਸਦਾ ਕੀ ਕੁਛ ਹੈ ਜਿਹੜਾ ਚੱਕਰ ਹੈਜੀ ਇਹ ਤਾਂ ਦੇ ਰਿਆ ਕੋ ਬੋਸੇ ਬੜਿਆ ਲੋਗਾ ਨਹੀਂ ਜੋ ਬਾਈ ਕਦੀ ਮਾਰਾ ਨਾ ਵੀ ਕਹ ਉਸਮ ਬਣਾਦਾ ਵੀਡੀਓ ਆ ਦੇਖੀ ਚੱਲੀ ਥੋੜਾ ਖਤਰਨਾਕ ਆ ਲੈ ਯੋ ਭਾਈ ਵੀ ਜਨੀ ਪਹਲਾ ਵਾਲਾ ਆ ਦੇਖ ਲੈ ਆ ਰਿਹਾ ਉਹ ਤਾਂ ਪੀਲੇ ਸਾਧ ਕਰਕੇ ਕਿਸੇ ਨਾ ਬੰਦੇ ਆਇਆ ਯੋ ਜਲੋ ਤਾਂ ਮੈਂ ਬੜਿਓ ਨਾ ਬੜਿਓ ਨਾ ਕਰ ਕੀ ਨੂੰ ਟੈਸਟ ਕਰਾਉਣਾ ਗੁਰ ਤੇ ਸ਼ੱਕਰ ਬੜਿਓ ਨਾ ਕਰ ਕੀ ਯਾਰ ਬਾਈ ਸਾਹ ਹਮ ਤਾਂ ਕਿਸਾਨ ਲੋਗ ਹੈ ਆ ਦੇਖ ਹਾਂ ਤਾਂ ਕਹਿ ਰਹੇ ਹਮ ਤਾਂ ਕੜਾੜ ਆਪਣੀ ਕੋਈ ਕੋ ਕੜਾੜ ਵਗਲ ਨਾ ਦੇ ਕੇ ਹਮ ਤਾਂ ਕੜਾੜ ਦਾ ਬੋਲੇਗੇ ਕੋਈ ਮਰਾ ਵਾਲ ਬਿਲਕੁਲ ਇੱਕ ਮਿੰਟ ਮੈਂ ਉਹਨੂੰ ਮੁੰਡੇ ਨੂੰ ਪੁੱਛਦਾ ਟੈਸਟ ਕਰਾਉਣਾ ਤੁਹਾਡਾ ਗੁਰੂ ਵੀ ਸ਼ੱਕ ਕਰਵੇ ਇਹ ਹੋਇਆ ਤੁਹਾਡੇ ਮੈਂ ਇੱਥੇ ਉਹਨੂੰ ਸੱਦ ਕੇ ਫੂਡ ਵਾਲਿਆਂ ਨੂੰ ਤੁਹਾਡੇ ਪਰਚਾ ਦਰਜ ਕਰਾਉਂ ਆਹ ਬਾਈ ਕਿਉਂ ਆਮਾ ਖੂਬ ਬੋਕਰੋ ਬਾਈ ਸਾਬ ਕੀ ਕਰੋਗੇ ਤੁਸੀਂ ਕਹਿੰਦੇ ਸੁੱਧਾ ਹਾਂ ਤੂੰ ਕਹ ਤੁਰੇ ਬਾਈ ਆਪ ਫਿਰ ਮੈਂ ਟੈਸਟ ਕਰ ਲਵਾਂ ਸਾਜੂ ਉਸ ਗੀ ਬਾਤ ਕਰੀ ਅੱਜ ਆਪਕੋ ਪਤਾ ਹੈਗਾ ਮੈਨੂੰ ਛੋਟਾ ਮੈਂ ਸੈਂਪਲ ਭਰਾਉਣ ਲੱਗਿਆ ਬਾਈ ਸਾਹਿਬ ਠੀਕ ਆ ਤੁਸੀਂ ਜੇ ਕਹਿੰਦਾ ਸੁੱਧਾ ਸੁੱਧਾ ਹਾਂ ਭਿੰਡੀ ਦਾ ਪਣੀ ਲੱਗ ਰਹਾ ਉਸਮਾ ਗੁੱਡ ਮੈਂ ਮੈਂ ਵੀ ਪਿੰਡੀ ਦੇ ਪਣੀ ਆ ਕਹਿੰਦਾ ਮੈਨੂੰ ਪਤਾ ਤੂੰ ਕਹਿੰਦਾ ਸ਼ੁੱਧ ਆ ਕਾ ਕਰ ਰਿਹਾ ਆ ਸ਼ੁੱਧ ਆ ਨਾ ਬਗੋ ਮੈਂ ਪਛੰਤੋ ਭਰਾ ਦੇ ਰੱਖਿਓ ਅੰਬਾਲਾ ਵਾਜਦੇ ਨੇ ਬਸ ਕੋ ਟੇਮ ਲੱਗ ਜਾ ਮਾਰ ਨਾ ਨਾ ਉਪਰਦੇਸੀ ਬੰਦੇ ਮੈਂ ਪਰਦੇਸੀ ਬੰਦੇ ਮੇਰੀ ਬਾਤ ਸੁਣ ਯਾਰ ਪਰਦੇਸੀ ਕਿੰਨੇ ਲੋਕਾਂ ਨੂੰ ਜਲ ਵਿੱਚ ਨਹੀਂ ਇਹ ਯਾਰ ਦੁਨੀਆ ਦੀ ਤੇ ਗਾਪਣ ਪ੍ਰੈਸ ਕਰਾਉਣ ਤੇ ਕੀ ਹਰਜ ਹੈ ਅਜੇ ਅਨੇ ਹਰਜਾ ਤਾਂ ਕੁਛ ਨਹੀਂ ਆਇਆ ਫੇਰ ਅਰਥੋ ਭਾਈ ਸਾਹਿਬ ਆਵੋ ਬੀਚ ਦਾ ਟਾਈਮ ਲੱਗ ਜਾਗਾ ਕਿਉਂ ਟਾਈਮ ਲੱਗੂਗਾ ਇਹਦਾ ਮਤਲਬ ਤੁਸੀਂ ਜਾਰ ਵੇਚ ਕੇ ਤੁਰਿਓ ਨਹੀਂ ਜਾਰ ਨਹੀਂ ਵਾਈ ਤੇ ਹੋਰ ਨਹੀਂ ਵੀ ਸਵਾਸ ਤੋਂ ਕਰ ਰਖ ਰਹਾ ਬੰਦੇ ਭਾਈ ਸ੍ਰੀ ਮੈਂ ਸਾਰਾ ਕੁਝ ਦੇਖ ਕੇ ਆ ਯੂਪੀ ਚ ਛੋੜੇ ਮਜਖਰ ਨਗਰ ਮੰਡੀ ਆ ਨਾ ਗੋੜ ਦੀ ਮੰਡੀ ਹੈ ਉਹ ਜੀ ਮੈਂ ਜਾ ਕੇ ਆ ਹਾਂ ਤਾਂ ਨਹੀਂ ਆਇਆ ਹੋਗਾ ਜੀ ਨਹੀਂ ਸਰ ਆਹ ਟਣਾ ਦੀ ਟਣ ਗੋੜੋ ਫੋਇਦ ਨੂੰ ਪੰਜਾਬ ਚ ਆਉਂਦਾ ਯੂਪੀ ਬੜੀ ਬੋੜੀ ਹੈ ਉਹ ਬਹੁਤ ਕੋਈ ਇਹ ਨਹੀਂ ਤੰਨੇ ਮੇਰੀ ਗੱਲ ਸੁਣ ਲੈ ਕੇ ਧਿਆਨ ਨਾਲ ਤੁਸੀਂ ਤਿੰਨ ਬੰਦੇ ਆ ਤੁਸੀਂ ਕਹਿੰਦੇ ਸਾਡੀ ਸ਼ੱਕਰ ਦਾ ਸਾਡਾ ਗੋੜ ਸ਼ੁੱਧ ਹੈ ਇਹ ਕਹਿੰਦੇ ਹਨ ਹਾਂ ਹਾਂ ਫਿਰ ਤੁਹਾਨੂੰ ਸੈਂਪਲ ਪਰਾਉਣ ਦੀ ਕੀ ਹਰਜ ਹੈ ਅਜੀ ਨੇ ਯਾਰ ਜਾਤਾ ਹਣੀ ਹਲੋ ਬਜੀ ਰਾਮ ਦਾ ਬਾਈ ਸੁਬੇ ਜਦੋਂ ਟੇਮਾ ਪਰ ਆਇਆ ਇਹ ਇੱਥੇ ਗੁੜ ਤੇ ਸ਼ੱਕਰ ਆ ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਸੈਂਪਲ ਭਰਾਉਣਾ ਇਹ ਕਹਿੰਦੇ ਸ਼ੁੱਧ ਆ ਮੈਂ ਜਾ ਕੇ ਇਹ ਯੂਪੀ ਚ 10 ਤਰ੍ਹਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ ਜੀ ਨਹੀਂ ਬਾਈ ਇੱਥੇ ਲੋਕਾਂ ਨੂੰ ਧਿਆਰ ਖਵਾਈ ਜਾਂਦੇ ਆ ਜੀ ਆਜੋ ਕਰੋ ਬਾਈ ਇਹਨਾਂ ਨੇ ਸੈਂਪਲ ਭਰਾਉਣੇ ਆ ਮੈਂ ਇਹਨੂੰ ਲੈ ਕੇ ਆਉਣਾ ਉਧਰ ਆਜੋ ਅਰੇ ਸੁਬੇ ਤੇ ਹੁਣ ਆ ਗਿਆ ਲੋਪੜਾ ਰੋ ਦੋਤਾ ਦੋਤਾ ਪਾਣੀ ਪਾਣੀ ਹੁਣ ਹੋ ਜਾਂਦਾ ਚਲੋ ਅਰੇ ਭਾਈ ਸਾਨੂੰ ਨਾ ਨਾ ਇਹ ਨਹੀਂ ਗੱਲ ਬਣਦੀ ਯਾਰ ਭਾਈ ਇਹ ਜੀ ਮੀਰੀ ਨਹੀਂ ਜਾਣ ਨਾ ਯਾਰ ਮਾਲਾ ਭਾਈ ਇਹ ਜੀ ਮੀਰੀ ਕਰੀਬ ਵਾਲੀ ਗੱਲ ਖੜੀ ਆ ਗਈ ਅਰੇ ਮਾਲਾ ਦੋਸਤ ਕਲਿਰਾ ਮੈਂ ਚੈੱਕ ਕਰਾਂਗਾ ਨਹੀਂ ਮਾਨਾ ਨਾ ਨਾ ਨਹੀਂ ਯਾਰ ਤੂੰ ਵਾਰੀ ਬਲ ਮਾਲਾ ਜੀ ਭਾਈ ਜੀ ਵਿੱਚ ਲੱਗਦਾ ਭਾਈ ਵੀ ਕਿਉਂ 1000 ਰੁਪਏ ਲੈਣੇ ਨਹੀਂ 1000 ਨਹੀਂ ਦਾ ਭਾਈ ਸਾਹਿਬ ਵੀ ਸਵਾਦ ਕਰੋ ਤੂੰ ਟੈਸਟ ਕਰੇ ਕਰਾਉਂਦਾ ਅਰੇ ਤਾਂ ਬੜਾ ਟਾਈਮ ਲੱਗਦਾ ਮਗਰ ਆ ਜਾਣਾ ਤੇ ਮੈਂ ਤਾਂ 10000 ਰੁਪਏ ਦੂੰ ਪਰ ਨਹੀਂ ਬੜਦਾ 1000 ਦੇਵਾ ਭਾਈ ਮੇਰੀ ਗੱਲ ਸੁਣ ਲੈ ਜੇ ਤੁਹਾਡਾ ਗੁਣਸ਼ੁੱਧ ਨਿਕਲਿਆ ਪ੍ਰਮਾਤਮਾ ਦੀ ਕਸਮ ਤੁਹਾਨੂੰ 10000 ਰੁਪਏ ਦੇ ਦਿੰਦਾ ਜੀ ਨਹੀਂ ਮੰਨੇ ਜੇ ਤੁਹਾਡੇ ਕੋਲ ਕੋਈ ਕੈਮੀਕਲ ਤੇ ਹੋਰ ਹੋਇਆ ਸਮਾਨ ਤੇ ਤੁਹਾਨੂੰ ਮੈਂ ਕਰਾਉਂ ਅੰਦਰ ਚਲੋ ਅਜੇ ਨਾ ਮਾਨਾ ਨਾ ਮਾਨਾ ਬਾਈ ਨਾ ਨਾ ਚੱਲ ਤੂੰ ਬਾਈ ਵੀ ਨਹੀਂ ਨਹੀਂ ਆਏ ਨੀ ਯਾਰ ਬਾਈ ਵੀ ਆਲੇ ਟਰਾਲੀ ਉਧਰ ਆਰਾ ਬਾਈ ਮਾਨ ਲਾ ਤੋਰ ਯਾਰ ਬੇਮਾਨ ਨਾ ਜਾ ਜੀ ਨਾ ਹੀ ਦੇ ਦੇਗਾ ਤਮ ਤੋਂ ਬੜੇ ਆਦਮੀ ਆ ਬੰਤੋ ਵਰੀ ਬਿਆਹ ਨਾ ਮਾਨ ਲਾ ਸੋਨ ਮੈਨੂੰ ਇੱਕ ਕੱਲ ਦੀ ਸੰਧ ਨਹੀਂ ਲੱਗਦੀ ਤੁਸੀਂ ਗੱਲ ਤੇ ਜ਼ੋਰ ਦਿੰਦੇ ਹੋ ਸਾਡਾ ਗੁੱਡ ਸ਼ੁੱਧਾ ਤੇ ਫਿਰ ਆਪ ਨੂੰ ਸੈਂਟਰ ਪਰੋਣ ਚ ਕੀ ਹਰਜਾ ਆ ਇੱਕ ਬਾਤ ਬਤਾਓ ਸਰ ਕੋਈ ਕੁਝ ਵਿਕਾਮ ਕਰਦਾ ਕੁਝ ਵਿਵਹ ਕਰਦਾ ਤੋ ਕੁਛ ਕਰਗਾ ਤਾਂ ਵੇਚਣਾ ਹੀ ਪੜੇਗਾ ਇਹ ਲਾਹਤ ਹੋਗੀ ਜਰ ਭਾ ਕੇ ਵੇਚ ਦਊ ਕੁਛ ਕਰਕੇ ਵੇਚਣਾ ਪਊਗਾ ਮਿੱਠਾ ਸੋਡਾ ਮਿੱਠਾ ਸੋਡਾ ਤਾਂ ਅਸੀਂ ਵੀ ਪਾਉਨੇ ਆ ਮਿੱਠਾ ਸੋਡਾ ਸੱਕਰ ਜੀ ਪੈਂਦਾ ਸਾਨੂੰ ਪਤਾ ਆਹ ਹੋਈ ਆ ਜੀ ਬਸ ਠੀਕ ਆ ਗੱਲ ਕਰਦਾ ਮੈਂ ਕੈਮੀਕਲ ਦੀ ਨਾ ਤਾਂ ਗੱਲ ਨਹੀਂ ਬਾਈ ਉਸ ਵਾਰਾ ਤਾਂ ਕਰ ਰਹਾ ਮਿੱਠਾ ਸੋਡਾ ਦਿੱਤਾ ਹੀ ਸਰ ਉਹ ਮੈਂ ਕਹਿੰਦਾ ਮੈਂ ਤੁਹਾਡੇ ਵਿਸ਼ਵਾਸ ਹੈ ਚਲੋ ਅਪ ਟੈਸਟ ਕਰਾਉਣੇ ਬਾਈ ਜੀ ਬਾਈ ਜੀ ਨਾ ਨਾ ਟ੍ਰੈਕਟਰ ਦੇ ਪਾਸ ਆ ਸਰ ਓਏ ਆ ਜਾ ਜਦੋਂ ਨਗਰ ਆ ਗਰ ਨਾ ਅਗਰ ਵੀ ਪਾਸ ਮੈਂ ਹੋਰ ਫੋਟੋ ਟੈਸਟ ਕਰਨਾ ਅਰ ਮਨ ਲਵਾਈ ਤੁਸੀਂ ਆ ਕੇ ਜਹਿਰਾ ਆਦਾ ਕਰ ਲੈ ਮਨ ਲਵਾਈ ਨਾ ਨਾ ਮੈਂ ਇੱਥੇ ਬਣਾ ਲੂੰ ਅਰੇ ਨਹੀਂ ਥੜਾ ਬੁਲਾ ਜਾਂ ਗਲਤੀ ਮੰਨ ਜਿਓ ਅਰ ਮਨ ਲੈ ਬਣਾਓ ਇੱਥੇ ਮਨ ਲੈ ਆਰ ਇਹ ਸਾਡੇ ਗੁਰਦੂਤ ਕੈਮੀਕਲ ਆ ਸੀ ਮੁੜ ਕੇ ਪੰਜਾਬ ਚ ਗੁਰਦਨੀ ਵੇਚਣਾਉਂਦੇ ਆ ਲੈ ਜਾਣੇ ਬਸ ਪਤਾ ਆਨੇ ਛੜੀ ਬਸ ਦਸ ਕੀ ਕੋਸ਼ੇ ਦੇ ਚ ਬਸ ਨਾ ਜਾਣੇ ਕੇ ਭਾਈ ਔਰ ਨਾ ਨਾ ਇਹ ਕੈਮੀਕਲ ਹੈ ਹੈ ਪਤਾ ਨਹੀਂ ਜੀ ਕੱਤਰ ਕੋਈ ਨਹੀਂ ਪਤਾ ਕੱਤਰ ਮੈਂ ਤਾਂ ਪਤਾ ਇਹ ਬਾਤ ਆ ਮਾਮ ਆਦਮਾ ਪਾ ਯੋ ਯੋ ਡੇਟ ਲੱਗ ਜਾਂਦਾ ਆ ਫਿਰ ਨਹੀਂ ਆ ਕਮਾਦੀ ਤੁਹਾਨੂੰ ਕੁਝ ਨਹੀਂ ਪਤਾ ਹੁਣ ਤਾਂ ਤੁਸੀਂ ਸੌ ਖਾਂਦੇ ਇੰਨੇ ਸਾਡਾ ਕੋਲ ਸ਼ੌਧਾ ਹੁਣ ਤੁਸੀਂ ਕਹਿੰਦੇ ਹੁਣ ਕੋ ਪਤਾ ਕਿ ਕਮਾਦ ਵਾਲਾ ਕਹਿੰਦਾ ਕਮਾਦ ਦੇ ਦੇ ਹਾਂ ਉਸੇ ਕੋਲ ਖਰੀਦ ਲਿਆ ਬੱਚਾ ਸੋਨੂੰ ਨਹੀਂ ਕੋ ਪਤਾ ਕਿ ਪਾਇਆ ਹੈ ਮੈਂ ਤੁਹਾਨੂੰ ਦੱਸਦਾ ਮੈਂ ਸੋਡੇ ਪਤਾ ਕੀ ਹੈ ਮੈਂ ਸਾਰਾ ਯੂਪੀ ਕੋ ਮੈਂ ਤੁਹਾਨੂੰ ਇੱਕ ਇੱਕ ਖਲਾੜਾ ਇੱਥੇ ਹੈ ਇੱਕ 10 ਕਰਮਾਂ ਤੇ 20 ਕਰਮਾਂ ਤੇ ਸੋਡੇ ਘਟੋ ਘੜ 5 ਕਿਲੋਮੀਟਰ ਤੇ 50 ਖਲਾੜੇ ਆ ਵਾਹ ਭਾਵੇਂ ਸੋਡੇ ਸਾਰਿਆਂ ਦੇ ਖਲਾੜੇ ਆ ਬਹੁਤ ਠੀਕ ਆ ਭਾਈ ਜੀ ਆਪ ਅੱਗਰ ਨਹੀਂ ਆਣ ਲਗੇਗੇ ਅਗਰ ਲੱਗਤੈ ਫਿਰ ਜਾਣਗੇ ਆਪਣਾ ਕਿਸ਼ਾਨ ਆਦਮੀ ਆਪਣਾ ਬਦਲੇ ਮਲੇ ਕਰਾਂਗਾ ਅਗਰ ਦਾਲ ਵੇਚਣਾ ਹੈ ਅਗਰ ਦਾਲ ਵੇਚਣਾ ਤਾਂ ਜੇ ਸੋਣੂ ਮੇਰੀ ਗੱਲ ਸੁਣੋ ਆਟਾ ਦਾਲ ਜੇ ਸੋਣੂ ਕਿੱਥੇ ਗਿਆ ਹੁਣ ਮੈਂ ਕਿਹਿੰਦਾ ਫਿਰ ਤੁਸੀਂ ਫਸ ਗਏ ਤੇ ਲੋਕ ਤਾਂ ਉਥੋਂ ਚਾਵਾਂ ਨਾ ਲੈ ਜਾਂਦੇ 70 ਰੁਪਏ 60 ਰੁਪਏ ਕਿਲੋ ਲੈ ਲਓ ਜ਼ਹਿਰ ਨਹੀਂ ਭਾਈ ਸਾਹਿਬ ਦਾਲ ਵੇਚਣਾ ਹੈ 2:00 ਵਜੇ ਨਾ ਆਉਂਦੇ ਆਪ ਦਾ ਦਾਲ ਵੇਚਣਾ ਹੈ ਨਾ ਨਾ ਦੋ ਛੋੜ ਦਈਏ ਮਗਾ ਦਾਲ ਆਟਾ ਵੇਚ ਲਿਆ ਪਕਾ ਹੈ ਤੇ ਦਾਲ ਆਟੇ ਜਿੱਕਦੇ ਭੈਣਾਂ ਮਿਲਾਂਗਾ ਆ ਗਿਆ ਗੁਰੂ ਗਰਬ ਇਹਨਾਂ ਦਾ ਭਾਈ ਆਪ ਸਾਡੇ ਲੋਕ ਦਾ ਕਲੰਨ ਕਮਲੇ ਆ ਆਪੋ ਜੋ ਕਮ ਲੈਦਾ 2 ਰੁਪਏ ਦੀ ਜ਼ਹਿਰ ਪੀਣਿਆ ਬੋਦਲ ਭਾਵੇਂ 5 ਰੁਪਏ ਨੇ ਘਟਾਉਂਦੇ ਜਿਹੜੀ ਸਿਹਤ ਵਾਲੀ ਚੀਜ਼ ਆ ਉਹਨੂੰ ਭਾਵੇਂ ਬੋਦਲ 20 ਰੁਪਏ ਦੀ ਪੁੱਛਦੇ ਵੀ ਆ ਸਸਤਾ ਕਰਕੇ ਜ਼ਹਿਰ ਲੈ ਲਓ ਗੁਰੂ ਘਰੋਂ ਮੰਗਾ ਆ ਬਲ ਹੋਰ ਵੀ ਘਟ ਦੇ ਆ ਜੋ ਮੰਗਾ ਰੋਣਾ ਬਈ ਆ ਗੁਰਦੇ ਯੂਪੀ ਤੋਂ ਇਹ ਮੈਂ ਯੂਪੀ ਜਾ ਕੇ ਆ ਸਾਰਾ ਮੇਰੇ ਕੋਲ ਵੀਡੀਓ ਹੈ ਸਾਰਾ ਕੈਮੀਕਲ ਪਾਵਾ ਕੋਲ ਇਧਰ ਨੂੰ ਪੂਰੀ ਜਿਹੜਾ ਲੋਕਾਂ ਨੂੰ ਮਾਰੀ ਦਰ ਜਾਂਦੇ ਯਾਰ ਆਪਣਾ ਪਹਿਲੇ ਹੀ ਯਾਰਾ ਪੰਗਾ ਪੰਗਾ ਤਾਂ ਠੀਕ ਹੈ ਸਾਥ ਹੋਲੇ ਤੇ ਭਾਈ ਸਾਹਿਬ ਤੂੰ ਕਹਿੰਦਾ ਬੜਾ ਗੰਨਾ ਯਾਰ ਮੈਂ ਬੜਾ ਵੇਚ ਦਾ ਫੇਰ ਨਹੀਂ ਆਣਗੇ ਬਸ ਲੈ ਜਾਣੇ ਬਾਈ ਤੂੰ ਮੇਰੀ ਮੇਰੀ ਗੱਲ ਸੁਣ ਤੂੰ ਮੇਰੀ ਗੱਲ ਸੁਣ ਬਤਾਉ ਤੂੰ ਹੁਣ ਤਾਂ ਜ਼ਿੰਮੇਵਾਰੀ ਲੈਂਦਾ ਸੀ ਗਰੰਟੀ ਚਾਹਦਾ ਸੀ ਮੇਰਾ ਸ਼ੁੱਧਾ ਗੁੜਨ ਵਾਲੀ ਸ਼ੱਕਰ ਹੁਣ ਤੂੰ ਕਹਿੰਦਾ ਮੈਨੂੰ ਪਤਾ ਨਹੀਂ ਮੈਂ ਕਿਹਦੇ ਤੋਂ ਹੋਰ ਖਰੀਦ ਕੇ ਆ ਆਪਨਾ ਵੀਡੀਓ ਬਣਾ ਲਿਆ ਗੰਨਾ ਯਾਰ ਬਸ ਲੈ ਜਾਣੇਗਾ ਬਾਈ ਬੱਲੇ ਯਾਰ ਬੱਸ ਆਪਨਾ ਵੀਡੀਓ ਬਣਾ ਲਈ ਅੱਜ ਤੱਕ ਨਹੀਂ ਆਇਆ ਬੱਲੇ ਯਾਰ ਬਾਬਾ ਹੋਰ ਕੀ ਰਬੰਦ ਕਰਦੇਗਾ ਬਾਬਾ ਆ ਗਏ ਆਪਨੀ ਤਰ੍ਹਾਂ ਤੂੰ ਮੈਨੂੰ ਕੱਲ ਦਾ جواب ਦੇ ਆ ਬਤਾ ਤੂੰ ਮੁਸਲਮਾਨ ਆ ਨਾ ਹਾਂਜੀ ਹੈ ਨਾ ਹਾਂ ਮੁਸਲਮਾਨ ਦੀਨ ਇਮਾਨ ਦੇ ਪੱਕੇ ਹੁੰਦੇ ਸਹੀ ਬੋਲਦਾ ਪਤਾ ਨਾ ਹਾਂਜੀ ਆ ਇਨਸਾਨੀਅਤ ਨੂੰ ਅਸਲ ਅਸਲ ਜਗਾ ਸਹੀ ਮੁਸਲਮਾਨ ਆ ਆ ਗਏ ਆ ਰੱਬ ਨੂੰ ਅੱਲਾ ਨੂੰ ਮੰਨਣ ਵਾਲਾ ਮੁਸਲਮਾਨ ਬਿਲਕੁਲ ਸਹੀ ਆ ਜੀ ਆਪੇ ਬੋਲ ਉਹ ਕਦੇ ਕਿਸੇ ਦਾ ਨਸਾਨ ਨਹੀਂ ਕਰਦਾ ਕਰਦਾ ਨਹੀਂ ਆਜ ਨੂੰ ਹੀ ਹੈ ਤੇ ਤੂੰ ਆਦੇ ਦਿਲ ਤੇ ਹੱਥ ਧਰ ਕੇ ਇੱਕ ਹੈ ਵੀ ਇਹ ਗੁਰੂ ਸਹੀ ਸਹੀ ਆ ਤੇ ਗਲਤ ਆ ਤੂੰ ਦੱਸ ਸਾਡੀ ਉਹ ਆਦੇ ਅੱਲਾਹ ਮੁਜਾਲ ਕਰਕੇ ਦੱਸ ਮੈਨੂੰ ਪਤਾ ਹੋ ਗਿਆ ਹਾਂ ਅਬ ਚੈੱਕ ਕਰਨ ਵਾਲੇ ਖਬਰ ਸੰਸਾਹੀ ਆ ਸਹੀ ਆ ਸਬਿਰ ਸਬਿਰ ਭੱਲੇ ਵਾਲੇ ਸੇ ਗੋਬੀ ਵਾਂਗੂ ਨਿਕਾਲਦਾ ਕਿਵੇਂ ਕਾੜਦੇ ਬਸ ਇਹ ਆ ਬਸ ਐ ਸੈਂਪਲ ਵਾਲੇ ਗਲਤ ਕਿਵੇਂ ਕਰਦਿੰਗੇ ਮੇਰੇ ਮੇਰੇ ਕੋਲ ਤਾਂ ਵੀ ਸੈਂਪਲ ਭਰੇ ਜਿਹਾ ਬਸ ਵਿਸ਼ਵਾਸ ਕਰੋ ਹਾਂਜੀ ਸੁਣਾ ਬਿਲਕੁਲ ਗੁਰਵਰਾਸਾ ਹੀ ਹੈ ਮਨ ਅਪਾ ਆਪਣਾ ਨਿਵਾਨੇ ਚਲੋ ਤੂੰ ਹੁਣ ਅੱਲਾ ਨੂੰ ਮਤਲਬ ਕਿ ਮਤਲਬ ਕਿ ਅੱਲਾ ਨੂੰ ਤੂੰ ਸਾਹਮਣੇ ਕੇ ਨਾਜ਼ਰ ਸਾਹਮਣੇ ਤੂੰ ਖਾੜਚੀ ਨਹੀਂ ਮਿਲੀ ਐ ਜੀ ਬਿਲਕੁਲ ਵੀ ਵਿਸ਼ਵਾਸ ਕਰੋ ਹਮ ਤੂੰ ਅੱਲਾ ਨੂੰ ਅੱਲਾ ਨੂੰ ਸਾਹਮਣੇ ਤੂੰ ਕਹਨਾ ਇਹ ਸਹੀ ਹੈ ਸਾਰਾ ਠੀਕ ਮੰਨ ਗਿਆ ਨਾ ਹਾਂ ਹੁਣ ਆਪਾਂ ਨੂੰ ਸੈਂਪਲ ਭਰਨ ਕੀ ਹਰ ਜਾ ਫਿਰ ਅਜੀਬਾ ਨੂੰ ਤੇਮ ਲੱਗਦਾ ਮਰਾ ਵਾ ਜੜਵਾ ਮੈਂ ਤੇਰਾ ਜਿੰਨਾ ਲੈ ਖਰਾਬ ਹੋਇਆ ਇਹਨੂੰ ਮੈਂ ਕਿਹਾ ਮੈਂ ਹੋਰ ਟਾਈਮ ਖਰਾਬ 10000 ਰੁਪਏ ਤੁਹਾਨੂੰ ਮੈਂ ਦੂੰਗਾ ਆਪਾਂ ਆਪਾਂ ਛੋੜਦਾ ਅੱਗੇ ਨਹੀਂ ਜਾਣੇ ਦਾ ਬਸ ਆਪ ਦੀ ਇਧਰ ਆਪਾਂ ਹੋਵੇ ਚਲੇ ਹੁਣ ਮੈਨੂੰ ਇੱਕ ਗੱਲ ਦੂ ਕਹਿੰਦਾ ਮੈਂ ਮੁਸਲਮਾਨਾਂ ਵਾਲੇ ਦੀਨ ਦਾ ਪੱਕਾ ਪੱਕਾ ਨਾ ਹੁਣ ਤਾਂ ਤੂੰ ਨੇ ਇੱਕ ਮਿੰਟ ਤੇ ਕਹਿ ਰਿਹਾ ਸੀਗਾ ਪਹਿਲਾਂ ਕਿ ਮੈਨੂੰ ਪਤਾ ਨਹੀਂ ਵੀ ਇਹਦੇ ਹੈਗਾ ਕੁਝ ਕਿ ਨਹੀਂ ਹੈਗਾ ਹੁਣ ਤੂੰ ਕਹਿੰਦਾ ਛੱਡਦਾ ਜਿਵਾਖਾਇਦਕਾ ਮਤਲਬ ਇਹ ਕਹਿ ਰਿਹਾ ਜਿਵਾਖਾ ਮੇਰੀ ਬੋਲ ਜਿਵਾਖਾ ਬੰਦਰ ਜਾ ਜਾ ਰੋ ਛੱਡ ਦੇ ਕੰਮ ਛੱਡ ਦੇ ਠੀਕ हां ਛੋਡੇ ਕੁਝ ਵਾਕ ਮੈਂ ਤੇਖ ਹੋਰ ਦੱਸਦਾ ਹਾਂ ਅੱਜ ਛੋਡੇ ਸਾਰੇ ਯੂਪੀ ਕੋ ਮਕੇ ਆ ਛੋਡੇ ਯੂਪੀ ਵਾਲਾ ਕੋਈ ਵੀ ਬੰਦਾ ਆਪ ਦੇ ਖਿਲਾੜੇ ਤੇ ਜਾਂ ਦੂਜੇ ਖਿਲਾੜੇ ਤੋਂ ਲੈ ਕੇ ਛੱਕਰ ਦੇ ਗੁੜ ਦੀ ਚਾਹ ਨਹੀਂ ਪੀਂਦਾ ਬਸ ਸਮਝ ਬੰਦ ਕਰ ਤੋ ਠੀਆ ਭਾਈ ਆਪ ਕਿਉਂ ਨੂੰ ਪਤਾ ਜੀ ਜੇ ਅਸੀਂ ਕੈਮੀਕਲ ਪਾ ਰਹੇ ਆ ਬਸ ਠੀਕ ਆ ਜੀ ਆ ਗਏ ਮਸਾ ਵਗਾਲ ਲੈ ਆ ਹਾਂ ਮੈਂ ਤੁਹਾਨੂੰ ਦਿਖਾਉਣਾ ਡੈਕੋਲੈਂਟ 골ਡ ਪਾਪੜੀ ਆਉਂਦੀ ਹੈ ਇੱਕ ਚੂਨਾ ਆਪਾਂ ਪਾਈ ਜਾਂਦਾ ਇੱਕ ਤਾਂ ਮਿੱਠਾ ਢੋਡਾ ਹੁੰਦਾ ਇੱਕ ਖਾਰਾ ਵੀ ਪਾਉਂਦੇ ਆ ਹਾਂ ਮੈਂ ਕੱਪੜੇ ਵਾਲਾ ਰੈਂਡਦਾ ਤੇ ਇੰਨੇ ਬਰਤ ਦੇ ਜਿਹੜਾ ਦੀਵੇ ਤੋਂ ਸਾਬਣ ਨੂੰ ਉਹ ਵਰਤੀ ਜਾਂਦੇ ਆ ਰੰਗ ਵਰਤੀ ਜਾਂਦੇ ਆ ਇੱਕ ਪਤਾ ਨਹੀਂ ਹੋਰ ਜਿਹੜੇ ਕੈਮੀਕਲ ਆ 10 ਟੋੜਾ ਕੈਮੀਕਲ ਪਾਉਂਦੇ ਆ ਬੜੀਆਂ ਹੈ ਨਹੀਂ ਬੜਿਆ ਲੋਕ ਕਿਉਂ ਅਗਰ ਮਾਰੀ ਮੰਡੀ ਮੇ ਗੁੱਡ ਘੇਰਾ ਵੇ ਇਹ ਚਾਹਤੇ ਆ ਅਬ ਇਹ ਅਗਰ ਇਹ ਡਾਇਰੈਕਟ ਥੋੜੀ ਮਲੇ ਜਾ ਤੋ ਵੇ ਖਿਲਾਫ ਹੋ ਗਏ ਕਰਾਉਂਗਾ ਟੈਸਟ ਆਹ ਨੇ ਬੰਦੇ ਮੇਰੇ ਪਿੰਡ ਦੇ ਸੁਣਦੇ ਆ ਜੇ তুই ਸਹੀ ਨਿਕਲਿਆ ਉਹਦਾ ਗੋੜਾ ਸਾਰਾ ਨਿਕਲੂ ਸਾਰਾ ਜਿੰਨਾ ਵੀ ਹੈ ਹਾਂ ਜਲ ਜਲ ਮੈਂ ਇਹਨਾਂ ਨੂੰ ਇਹ ਕਹੇ ਬੰਸੇ ਮੈਂ ਕਿਹਾ ਜੇ ਉਹਦਾ ਗੋੜਾ ਸੁੱਧ ਨਿਕਲਿਆ ਸੋ 10000 ਰੁਪਏ ਮੈਂ ਦੂ ਤੈਨੂੰ ਬਾਬਾ ਆਗਾ ਨਹੀਂ ਆਣੇ ਨਹੀਂ ਮੈਂ ਉਹਦਾ ਕਰਾਉਂਗਾ ਟੈਸਟ ਕਰਾਉਣਾ ਮਨ ਚਾਬੀ ਦੇ ਦੀ ਨਾ ਮਾਰ ਹਿੰਦਰਾ ਆਇਆ ਛੇ ਦਾ ਉਹ ਵਾਰਾ ਮਾਰੀ ਕੋਠਾ ਬੰਦਾ ਵਾ ਹਾਂ ਮੈਂ ਬਾਹਰ ਦੇ ਕਰੀ ਬਸ ਇੰਦਰਾਨੇ ਕਰੀ ਬਸ ਅੰਬ ਨਹੀਂ ਕਰਿਆ ਨਾ ਜੇ ਸਹੀ ਹੋਣ ਬਟਾਟਾ ਨਾ ਕਰਾਉਣੇ ਇਹਦੇ ਆਪਾਂ ਹੀ ਦੇ ਆ ਕਾਦਰੇ ਕੁਝ ਕੁ ਜਮਾਨਾ ਵਰੀ ਭਾਈ ਨਾਲ ਨਾਲ ਪਹਿਲਾਂ ਹੋਣਾ ਪੜੇ ਬੰਦੇ ਨਾਲ ਜਾਉ ਮੇਰੀ ਹੋ ਗਈ ਗੱਲ ਸੈਂਪਲ ਵਾਲਾ ਨਾਲ ਵੀ ਆਉਂਦੇ ਆ ਫੂਲ ਵਾਲੇ ਆਪਾਂ ਦਾ ਨਹੀਂ ਆਣਾ ਤੇ ਆਪਣਾ ਵੀ ਜੋ ਬਣਾ ਲਈ ਅੱਗੇ ਦੇਖ ਬਸ ਆਣੇ ਕਰੀ ਦੱਤਲੇ ਕੋਈ ਨਹੀਂ ਬਣੀ ਪੰਜਾਬ ਨਹੀਂ ਆਣੇ ਦਾ ਬਸ ਬੰਦ ਕਰਦੇ ਕਾਈ ਬਸ ਹੋ ਜੇ ਫੜ ਲੈ ਤਾਂ ਬੰਦ ਕਰ ਦੇਣਗੇ ਇੱਥੇ ਦਾ ਸਹੀ ਚੀਜ਼ ਲੈਣਾ ਇੱਕ ਸੁਣ ਲੈ ਗੱਲ ਇੱਥੇ ਦਿਨਾਂ ਦਾ ਦੱਸਦਾ ਮੈਂ ਸੇ ਆਪਣੇ ਪੰਜਾਬ 'ਚ ਘੱਟੋ ਘੱਟ ਇਹ ਆ ਤਿੰਨਾਂ ਚੌ ਮਹੀਨਿਆਂ 'ਚ 10000 ਟਰਾਲੀ ਵੇਚ ਜਾਂਦੇ ਆ ਆ ਮੇਰੇ ਕੈਮੀਕਲ ਵਾਲੇ ਦੀ ਕਿਹੜਾ ਉਹ ਸਾੜੇ ਤਰੀ ਰਹਿੰਦੇ ਆ ਯਾਰ ਸਾਡੇ ਤੋਂ ਬਾਈ ਬੰਦੇ ਉਹ ਬਣਾ ਕੋਈ ਬਾਤ ਭਾਈ ਅਸੀਂ ਬੰਦ ਕਰਦੇ ਭਾਈ ਆਪਾਂ ਤਾਂ ਲੱਗ ਗਿਆ ਯਾਰ ਮੇਰੀ ਗੱਲ ਸੁਣੋ ਇਹ ਇਨਸਾਨ ਨੇ ਖਾਣਾ ਹਾਂ ਨਹੀਂ ਸਹੀ ਆ ਜੀ ਬਾਤ ਠੀਕ ਹੈ ਨਾ ਇਨਸਾਨ ਨੂੰ ਆਪਾਂ ਜ਼ਹਿਰ ਦੇ ਰਹੇ ਆ ਯਾਰ ਫਰਜ਼ਾ ਦੇ ਲੋਕ ਕਿਸਾਨ ਬਥੇਰੇ ਆਲੂਆਂ 'ਚ 20-20 ਗੱਟੇ ਠੋਕ ਦੇਣਗੇ ਹੁਣ ਜੂਰਗੇ ਤੇ ਡੀਏਪੀ ਸਾਰੇ ਠੋਕਦੇ ਬਾਸਾਬ ਮਰ ਅੰਮ੍ਰਣਾਂ ਨੂੰ ਕਹਿੰਦਾ ਕਿਉਂ ਨਸਲਾ ਖਰਾਬ ਕਰੀ ਜਾਂਦੇ ਹੋ ਕਿਉਂ ਸਾਡੇ ਜਵਾਕ ਜੰਮਣੋਂ ਹਟ ਗਏ ਆ ਖਾ ਕੇ ਜ਼ਹਿਰਾਂ ਪੰਜ 40-40 ਸਾਲ ਦੇ ਬੰਦੇ ਮਰੀ ਜਾਂਦੇ ਕੈਸੇ ਬਾਸਾਬ ਮਰੀ ਜਾਂਦੇ ਆ ਹਲਪੋ ਨੀ ਬਪਾ ਯਾਰ ਅਗਾਂ ਨਾ ਯਾਰੇਗਾ ਆਪਨੇ ਵੀਡੀਓ ਬਣਾ ਲਈ ਨਾ ਜੀ ਮੇਰਾ ਮਤਲਬ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਫੋੜਾ ਇਹਦਾ ਮਤਲਬ ਇਹ ਨਹੀਂ ਵੀ ਮੇਰਾ ਖਲਾੜਾ ਮੈਂ ਤੁਹਾਨੂੰ ਤਾਂ ਰੋਕਦਾ ਹਾਂ ਹਾਂ ਨਹੀਂ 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 ਉਹ ਗੱਲ ਨਹੀਂ ਉਹ ਕਹਿੰਦੇ ਨਹੀਂ ਹੈਗੀ ਠੀਕ ਹੈ ਨਾ ਮੈਂ ਕਹਿੰਦਾ ਤੁਸੀਂ ਸਹੀ ਹੋ ਯਾਰ ਬਾਤ ਸਹੀ ਬਾਤ ਤੁਸੀਂ ਮੇਰੇ ਚਾਹੇ ਯਾਰ ਪਿੰਡ ਰੱਖ ਕੇ ਵਿੱਚੋਂ ਮੈਨੂੰ ਕੋਈ ਦਿੱਕਤ ਨਹੀਂ ਆਪੇ ਸੜ ਜਾਓ ਯਾਰ ਉੱਥੇ ਖੜ੍ਹ ਜਾਓ ਮੇਰੇ ਖਲਾੜੇ ਕੋਲ ਖੜ੍ਹ ਕੇ ਵਿੱਚੋਂ ਮੈਂ ਕਹੂੰਗਾ ਵੀ ਇਹ ਗੋੜਾ ਸਸਤਾ ਰਾਈ ਲੈ ਲਓ ਠੀਕ ਠੀਕ ਬਾਤ ਅਨੂਨੀਆ ਆਪ ਆਪਣੇ ਖਲਾੜੇ ਲਈ ਨਹੀਂ ਕਰੇ ਤਾ ਸਹੀ ਬਾਤ ਆ ਜੀ ਉਹ ਜਿਹੜੇ ਮਾਲ ਤੁਸੀਂ ਤੁਸੀਂ ਕਿੰਨੇ ਰੇਟ ਪੇਦਿਓ 60 ਰੁਪਏ ਨਹੀਂ ਜੀ 50 ਦੇ ਦਿੰਦਾ 50 ਦੇ ਦਿੰਦੇ ਨੇ ਹਾਂ ਤੇ ਮੈਂ ਮੈਂ ਵੇਦਾਂ 120 ਰੁਪਏ ਕਿਲੋ ਆਜ ਨਹੀਂ ਹੈ ਵੇਚਦੇ ਹੋਗੇ 120 ਸਹੀ ਹੈ ਨਹੀਂ ਹੈ ਲੈ ਕੇ ਜਾਂਦੇ ਅਗਲੇ ਛੋਡੇ ਗੁਰ ਨਾਲੋਂ ਮੇਰਾ 70 ਰੁਪਏ ਵੱਧ ਰੇਟ ਆ ਕਿਲੋ ਮੰਗਣਾ ਨਹੀਂ ਹੈ ਕਿਸੇ ਦੇ ਮਾਲਕ ਦੇ ਅੰਦਰ ਹੀ ਕੰਮ ਕਰਦੇ ਹੋਣਗੇ ਕਿਦਾਂ ਨਾ ਖੁਦ ਆਪ ਦਾ ਨਾ ਨਾ ਬਣ ਸੇ ਇਹ ਤਾਂ ਇਹਦਾ ਉਹ ਇੱਕ ਬੰਦਾ ਹੀ ਲਾਈ ਬੈਠਾ ਤੇ ਜੀਪੀ ਦਾ ਖਿਲਾੜ ਜਾ ਨਹੀਂ ਹੁਣ ਇਹਨੇ ਆਉਂਦਾ ਕਿ ਇਹ ਆਉਂਦਾ ਬਣਾ ਲਿਆ ਹੁੰਦੇ ਆ ਇਹ ਲੱਦ ਕੇ ਲੈ ਆਉਂਦੇ ਆ ਭਲਾੜ ਵਾਲੇ ਨੂੰ ਕਮਾਤ ਦੇ ਯਾਰ ਤੂੰ ਐਂ ਦੇਖ ਲੈ ਬਣਸਿਆ ਕਮਾਤ ਦੇ ਮੈਂ ਇੱਕ ਗੱਲ ਇੱਕ ਗੱਲ ਦਰਮਿਆਨ ਦੱਸਦਾ ਇਹਨੂੰ ਐ ਪੁੱਛ ਗੰਨੇ ਦਾ ਕੀ ਰੇਟ ਆ ਯੂਪੀ 'ਚ ਹੁਣ 400 ਰੁਪਏ 400 ਰੁਪਏ 30 ਰੁਪਏ ਬੜੇ ਜੇ ਬੁਗਾ ਮੈਨੂੰ ਪਤਾ 370 ਥਾ 370 ਸੀ ਹੁਣ 400 ਰੁਪਏ ਹਾਂ 400 ਰੁਪਏ ਕਮਾਤ ਤੋਂ ਤੁਸੀਂ ਗੰਨਾ ਲੈ ਕੇ ਤੇ ਤੁਸੀਂ 50 ਰੁਪਏ ਕਿਵੇਂ ਵੇਚ ਦੋਗੇ ਸੁੱਧ ਗੋੜ ਬਣਾ ਕੇ ਵਾਹ ਸਾਬਾ 40 ਰੁਪਏ ਪਟਾ ਦਿੱਤੇ ਕੋਣੋ ਜੇ ਮੰਡੀ ਕਰੇ ਢਾਲੂ ਢਾਲੇ ਰੇਟ ਤੇ ਆਪ ਲਿਖ ਲਓ ਮੈਂ ਮੈਫਰਨਗਰ ਮੰਡੀ ਜਾ ਕੇ ਆਇਆ ਮੈਨੂੰ ਪਤਾ ਔਰ ਵੇਚ ਹੀ ਨਹੀਂ ਸਕਦਾ ਯਾਰ ਸੱਤ ਜੁਰਤ ਹੋ ਲੈ ਵੇਚ ਹੀ ਨਹੀਂ ਸਕਦੇ ਨਹੀਂ ਜੀ ਅਮੇ ਮੋਟਾ ਕੋ 40 ਰੁਪਏ ਸਾਨੂੰ ਵੇਚ ਅੱਛਾ ਤਿੰਨ ਬੰਦੇ 30 ਜਰਦੋ ਤੇਲ ਦਾ ਕਰਦਾ ਮੈਫਰਨਗਰ ਤੋਂ ਆਇਆ ਏ ਢੀ ਦੂਰ ਤੋਂ 250 300 ਮੀਲ ਤੋਂ ਇੱਥੋਂ ਅਜੀ ਤੇਨੇ ਕਟ ਖਾਤਾ ਹੈ ਬਸ ਇੱਕ ਡੰਡਾ ਰਾਜੀ ਬਸ ਬਸ ਦੋ ਹੀ ਪਰ ਜਾਜੀ ਤੁਹਾਨੂੰ ਮੈਂ ਕਹਾਂ ਰਿਹਾ ਮੈਨੂੰ ਇਹ ਕਾਲ ਦਾ ਜਵਾਬ ਦੇ ਦੇ ਮਜ਼ਦੂਰੀ ਪਰ ਜਾ ਬਸ ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰ ਗਿਆ ਅਜੇ ਵਦਸਾ ਹੈ ਹਮਰਾ ਬਸ ਇਹ 24 ਦਿਨ ਬਾਪੂ ਨੇ ਜਾਣੇ ਦਾ ਇਸ ਦਾ ਬਸ ਗਲਤੀ ਮੰਨਦੇ ਵੀ ਗੁੜ ਸਹੀ ਹੈ ਜਾਂ ਗਲਤ ਆਪੀ ਮੰਨ ਲਿਓ ਨਹੀਂ ਮੰਨ ਲੈ ਕੇ ਜਾਓ ਮਰ ਜੀ ਬਸ ਹੀ ਮੰਨ ਲਿਓ ਅਬਾੜਾ ਕਰੀ ਆ ਕੋ ਬੋਲ ਸਹੀ ਹੈ ਗਲਤੀ ਹੈ ਆਪਾਂ ਸਾਡੇ ਕਰੀ ਭਾਈ ਸਾਹਿਬ ਨਾ ਨਾ ਗੁੜ ਸਹੀ ਹੈ ਹਾਂ ਜੀ ਸਹੀ ਹੈ ਅੱਧਰਾ ਟੈਸਟ ਕਰਾਂਗੇ ਹਾਂਜੀ ਗੱਲ ਆ ਤਾਂ ਨਾ ਬੋਲ ਤੋ ਜੀਆ ਰੁਕ ਤੋ ਜਾ ਹਮ ਹਟਲ ਮਾਰ ਹਮ ਹਟਲ ਮਾਰ ਹਮ ਭਾਈ ਓਏ ਹਟਲ ਮਾਰ ਆ ਤਾਂ ਆ ਗਏ ਆ ਬੈਹਂਡਲ ਮਾਰ ਹਟਲ ਮਾਰ ਨਾ ਨਾ ਜੀ ਤੁਸੀਂ ਸਹੀ ਹੋ ਕੋ ਭਾਈ ਆਪਣਾ ਕੀ ਰਲੂ ਤੁਸੀਂ ਸਹੀ ਆ ਆਪਿਆ ਖਰਾਬ ਆ ਖਰਾਬ ਆ ਪਰ ਬਣੇ ਜਾਣੇਗਾ ਬਸ ਮੰਨ ਨਾ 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 ਤੁਸੀਂ ਕਹਿੰਦੇ ਸਹੀ ਹੋ ਕਾ ਤਰੇ ਖਰਾਬ ਆ ਬਸ ਬਡੇ ਭਾਈ ਗੱਲ ਸਾਰ ਖਰਾਬ ਆ ਇਹ ਉਹ ਦਮਕ ਨਹੀਂ ਜਾਣੇਗਾ ਪੰਜਾਬ ਪਤਾ ਹੋਰ ਕੀ ਕਹਾਂ ਕੀ ਪਾਇਆ ਦਾ ਸਿੱਕੀ ਕੀ ਇਸ ਵਿੱਚ ਕੁਝ ਨਹੀਂ ਮੰਨ ਰਹਾ ਭਾਈ ਜੋ ਨਾਮ ਕਹਿੰਦਾ ਨਾਤਾ ਭਾਈ ਉਸਕੇ ਨਾਮ ਕਾ ਮੈਨੂੰ ਪਤਾ ਫਿਰ ਦੇਖਾ ਸ਼ੌਟ ਡਗਾ ਤੋਂ ਪਤਾ ਮੈਂ ਠੀਕ ਹੈ ਸ਼ੌਟ ਡਤਾ ਨਹੀਂ ਕਰ ਰਹਾ ਪਰ ਜੋ ਆਪਨੇ ਬਤਾ ਜੋ ਕੰਮ ਪਪੜੀ ਦਾ ਉਸ ਦਾ ਵਕਾ ਹੈ ਉਹ ਆਪਣੀ ਪੂਪੜੀ ਦਾ ਉਸ ਦਾ ਨਿਯਮਾ ਮਾਲੂਮ ਆ ਬੀ ਉਹ ਨਹੀਂ ਘੇਰਾ ਘੇਰਾ ਨਹੀਂ ਬਖ ਭਾਈ ਮੈਂ ਤਾਂ ਕਮਾਦ ਦੇਖ ਉਸ ਦਾ ਪੈਸੇ ਨੂੰ ਤਾਂ ਕਮਾਦ ਇਹ ਕਹਿੰਦਾ ਮੈਂ ਸ਼ੁੱਧ ਹੈ ਕਨੇ ਕਹਿੰਦਾ ਮੈਨੂੰ ਪਤਾ ਨਹੀਂ ਹੱਥ ਹੋ ਗਈ ਦੀ ਯਾਰ ਕਮਾਦ ਦੇਖੋ ਸਭ ਕਮਾਦ ਦੇਖਾ ਮੇਰੀ ਬਾਤ ਸਹੀ ਹੈ ਤਾਂ ਤਰਨਾਲ ਮੈਂ ਉਹੀ ਤਾਂ ਗੱਲ ਆਰਾਮ ਜਵਾ ਮੇਰਾ ਸੁਣਾ ਭਾਈ ਥੋੜੀ ਐ ਅਪਰ ਗੋਟ ਹੈਡ ਕਰਾਉਣੇ ਆ ਬਾਪ ਤਾਂ ਆਈਓ ਵੀ ਕਰਾ ਘਰੋਂ ਨਿਕਲ ਅਬ ਹਮੇਂ ਛੋੜਨਾ ਮਾਗਦਾ ਨਹੀਂ ਆਨੇਗਾ ਬਸ ਬੰਦੀ ਕਰਦੇ ਕਾਲੂ ਤੇ ਹਮ ਤਾਂ ਗਲਤ ਹੈ ਗੋਟ ਨਿਕਲ ਬਸ ਇੱਕ ਵਾਰ ਹੱਥ ਜੋੜਾ ਆਪ ਆਪਸ ਆਪਸ ਸਾਰਾ ਸਾਫ ਕਰ ਦਿੰਨੇ ਨਹੀਂ ਕਹਾਂ ਮੈਂ ਤੁਹਾਨੂੰ ਮੇਰੀ ਗੱਲ ਸੁਣ ਲੈ ਮੈਂ ਤੁਹਾਨੂੰ ਕਹਾਂ ਜਿੰਨਾ ਛੋੜਾ ਟਾਈਮ ਖਰਾਬ ਹੋਇਆ ਨੰਬਰ ਇੱਕ ਹੋਰ ਸੁਣ ਲੈ ਇੱਕ ਮਿੰਟ ਸੁਣ ਲੈ ਜੇ ਛੋੜਾ ਗੋਟ ਸਹੀ ਹੋਇਆ ਸਾਰਾ ਗੋਟ ਸਦੀ ਟਰਾਲੀ ਮੈਂ ਖਰੀਦ ਲੂ ਯਾਰ ਨਿਭੜ ਗਈ ਗੱਲ ਆ ਜੋ ਫਿਰ ਤਾਂ ਟਾਈਮ ਵੀ ਲਿਖਾਪ ਹੋਣਾ ਬਸ ਠੀਕ ਹੈ ਸਹੀ ਹੈ ਸਹੀ ਹੈ ਫੇਰ ਤਾਂ ਚੱਕਰ ਨਹੀਂ ਕੋਈ ਅਜੀ ਬਸ ਤਮਰ ਇਹ ਤਾਂ ਖਰਾਬ ਹੈ ਭਾਬਾ ਸਾਰੇ ਜਾਣਦੇ ਬਸ ਖਰਾਬ ਹੈ ਆ ਵੀ ਜਾਣਦੇ ਹੈ ਦੇਖਿਆ ਖਰਾਬ ਹੈ ਬਸ ਆਪਣੇ ਲੋਕਾਂ ਨੇ ਈ ਆਤਾ ਪੈਸੇ ਨਹੀਂ ਜਵਾਂ ਨਹੀਂ ਪੁੱਛਣਗੇ ਕੀ ਕੋਈ ਗੰਦ ਵੇਚਦੀ ਆਂਦਾ ਜ਼ਹਿਰ ਵੇਚਦਾ ਅੰਨੇ ਹੋ ਗਏ ਪੈਸੇ ਯਾਰ ਵੇਚਣ ਆਏ ਨਾ ਕੱਟ ਪੈਸੇ ਤੂੰ ਮੌਤੋਂ ਵੀ ਲੈ ਲੈਣਗੇ ਸਾਡੇ ਲੋਕ ਹਾਂ ਤੋਂ ਬਸ ਇਕੱਲੇ ਗੁਰੂ ਖਰਾਬ ਹੈ ਪਰਦੇਸੀ ਬੰਦੇ ਆ ਪਰਦੇਸੀ ਕੀ ਕਰ ਰੋ ਹੋ ਰਹਾ ਓਏ ਪਰਦੇਸੀ ਸਾਰੇ ਹੀ ਪਰਦੇਸੀ ਇੱਥੇ ਰਹਿਣਾ ਕਿਨੇ ਸਾਰੇ ਹੀ ਪਰਦੇਸੀ ਇੱਥੇ ਰਹਿੰਦੇ ਹਾਂ ਤੋਂ ਪਰਦੇਸੀ ਆ ਜੀ ਦੇਖ ਲੋ ਗੱਲ ਤਾਂ ਸਾਰੀ ਸਹੀ ਗੱਲ ਤਾਂ ਲੋ ਆ ਤਾਂ ਸਹੀ ਤੋਂ ਕਰ ਲੈ ਜੀ ਤੁਸੀਂ ਤੁਸੀਂ ਇਹ ਕਿੰਨੇ ਸਾਲ ਦੇ ਆ ਰਹੇ ਹੋ ਹਾਂ ਤਾਂ 2 3 ਸਾਲ 2 ਸਾਲ ਤੋਂ 3 ਦੋ ਤਿੰਨ ਸਾਲ ਤੋਂ ਆ ਰਹੇ ਸਾਨੂੰ ਵੀ ਤਾਂ ਹੁਣ ਪਤਾ ਲੱਗਿਆ ਵੀ ਇਹ ਯੂਪੀ ਚੋਂ ਗੋੜ ਆਉਂਦਾ ਇਹ ਮਾੜਾ ਆਉਂਦਾ ਹਨਾ ਅੱਛਾ ਚਲੋ ਜੀ ਅਸੀਂ ਪਹਿਲਾਂ ਅਸੀਂ ਕਿਨੇ ਹੁਣ ਰੋਕ ਲੈ ਟਰਾਲੀਆਂ ਅਸੀਂ ਅਸੀਂ ਵੀ ਅਸੀਂ ਟਰਾਲੀਆਂ ਤੋਂ ਲੈ ਲੈਂਦੇ ਸੀ ਗੋੜ ਵੀ ਗੋੜ ਵਧੀਆ ਲਾਲ ਜਹਾ ਗੋੜਾ ਯਾਰ ਲੈ ਲਓ ਆ ਲੈਂਦੀ ਰਹੇ ਆ ਪਤਾ ਹੀ ਨਹੀਂ ਸੀ ਵੀ ਕੀ ਪਾਈ ਜਾਂਦੇ ਤੁਸੀਂ ਇਹ ਕੰਮ ਕਰਕੇ ਹੁਣ ਪਤਾ ਲੱਗਾ ਹੁਣ ਪਤਾ ਲੱਗਾ ਜੇ ਸਾਨੂੰ ਜਾ ਕੇ ਭਾਵੇਂ ਜਿਹੜੀ ਪਣਾ ਖਵਾਈ ਜਾਂਦੇ ਇਹ ਹੁਣ ਤੁਸੀਂ ਸਾਨੂੰ ਲਾ ਦਿੰਦੇ ਜਿਹੜੇ ਐਕੋਲਾਈਟ 골ਡ ਪਾਪੜੀ ਪਾਉਂਦੇ ਉਹਦੇ ਚ ਪਤਾ ਕਿੰਨੇ ਖਤਰਨਾਕ ਹੈ ਨਰਵਸ ਸਿਸਟਮ ਹੁੰਦਾ ਜਿਹੜਾ ਸਾਡਾ ਸਰੀਰ ਦਾ ਉਹਨੂੰ ਕਮਜ਼ੋਰ ਕਰ ਦਿੰਦੀ ਹੈ ਤੇਰਾ ਕੱਲਾ ਰੰਗ ਕੱਢ ਲਿਆ ਵੀ ਚਿੱਟੀ ਬਣਾ ਦੀ ਲਾਲ ਬਣਾ ਲਿਆ ਗੋੜਾ ਬਣਾ ਲਿਆ ਬਣਾ ਲਿਆ ਇੱਕ ਹੋਰ ਕੈਮੀਕਲ ਪਾਉਂਦੇ ਆ ਉਹ ਦੱਸਿਆ ਨਹੀਂ ਮੈਨੂੰ ਮੇਰੇ ਕੋਲ ਵੀਡੀਓ ਤੁਹਾਨੂੰ ਦਿਖਾਈ ਹੈ ਵੀ ਕਿਹੜਾ ਕੈਮੀਕਲ ਆ

ਬਸ ਠੀਕ ਆ ਆਪ ਕੋ ਕੁਝ ਹੀ ਕਰਨਾ ਸਾਡੇ ਪਿੰਡ ਦੇ ਮਾਰੇ ਆ ਤੁਹਾਨੂੰ ਬੰਨੇ ਆ ਆਪੇ ਬੋਡੀ ਟੈਸਟ ਕਰਾਉਣਾ ਇਹ ਛੋਟੇ ਨਾਲ ਮੈਂ ਟੱਗਾ ਬੰਨੇ ਆ ਬਾਈ ਉਹ ਬਸ ਠੀਕ ਆ ਬਾਈ ਇਹ ਮੇਰਾ ਗਲੂਟ ਟੈਸਟ ਲਓ ਤੁਸੀਂ ਮੈਂ ਉਹ ਕਰਵਾਤੇ ਬਸ ਆ ਬੰਨੇ ਕਰਾਓ ਤਾਂ ਤੋ ਦੋ ਬੱਚਾ ਨਹੀਂ ਸਭ ਲੈ ਜਾ ਰਹੇ ਆ ਆਪਸੀ ਬਸ ਇਹ ਬਤਾ ਦਿਓ ਆਪ ਗਲੀ ਵੀ ਆਦਮੀ ਆਪਾਂ ਦੁਕਾਨੇ ਭੇਜ ਕੇ ਪਿਕ ਕਰਦੇ ਆ ਕੋਈ ਗਲਤ ਐ ਦਾ ਗਲਤ ਸਹੀ ਦਾ ਕੀ ਮਤਲਬ ਨਾ ਆਪ ਤੋ ਤਾਂ ਵੇਚ ਲਗਣ ਨਹੀਂ ਸਭ ਆਪ ਹੀ ਲੈ ਗਏ ਐ ਵੀਰ ਕਿਹੜਾ ਆ ਸਾਡੇ ਪਿੰਡ ਵਾਲੇ ਆ ਸਾਰੇ ਮਜ਼ਦੂਰ ਖੜੇ ਆ ਇਹ ਵੀ ਗਰੀਬ ਇਹ ਢਾਡੀ ਕਰਦੇ ਆ ਇਹ ਕਾਨੂੰ ਕਨੇ ਦੇ ਲੋਕ ਨੂੰ ਜਾਣਕਾਰ ਗਰੀਬ ਲਾਦਾ ਉਹ ਕਿਹੜਾ ਬਾੜੇ ਲਿਖਦਾ ਉਹ ਨਾ ਬੰਨੀ ਕਰਦਾ ਕੰਮ ਕੰਮ ਕਰਦਾ ਹਰ ਤਰੀਕੇ ਤੁਸੀਂ ਕੋਈ ਥੀ ਲੁਕਾ ਨਹੀਂ ਕਰਕੇ ਲੈ ਕੇ ਬਸ ਗਲਤੀ ਹੈ ਚਲ ਆਪਾਂ ਇੱਕ ਵਾਰੀ ਚੱਲ ਦੋ ਤਾਂ ਹੈ ਨਾ ਇੱਕ ਵਾਰੀ ਖਸਰ ਪਾ ਲੈ ਯਾਰ ਵੀਰੇ ਭਾਈ ਇੱਕ ਵਾਰੀ ਮੈਂ ਨਾਲ ਚੱਲ ਬੜਾ ਹਾਂ ਚਲ ਭਾਈ ਸਾਹਿਬ ਮੰਨ ਭਾਈ ਵੀਰ ਕੱਲ ਯਾਰ ਆਪ ਕਰੀਂ ਉਹ ਭਾਈ ਭਲਾ ਲੈ ਜਾਣਗੇ ਅੱਜ ਭਾਈ ਬੰਨੀ ਕਰਨਾ ਭਾਈ ਅਰੇ ਰੁਕ ਜਾ ਯਾਰ ਤੂੰ ਭਾਈ ਉਹ ਲੱਗ ਰਿਹਾ ਹੈ ਅਰੇ ਭਾਈ ਆਹ ਬਾਰਾ ਵੀ ਬਤਾਓ ਅਸੀਂ ਉੱਪਰਾਂ ਇੱਕ ਅੱਧੀ ਨਹੀਂ ਨਹੀਂ ਇੱਥੇ ਖੜਨ ਨਾਲ ਕੀ ਹੱਲ ਹੋਊਗਾ ਇੱਥੇ ਖੜਨ ਨਾਲ ਕੋਈ ਹੱਲ ਨਹੀਂ ਇੱਥੇ ਖੜਾ ਰਹਿ ਇੱਥੇ ਖੜਾ ਰਹਿ ਥਾਰੀ ਦੀ ਅੱਗੇ ਖੜਾ ਖੜਾ ਆਪ ਤੋਂ ਸੁਣ ਰਿਹਾ ਕੋਈ ਬੋਲ ਰਿਹਾ ਹੈ ਸਭ ਮੈਂ ਇੱਥੇ ਬਲਾ ਆਇਆ ਮੈਂ ਇੱਥੇ ਖੜਾ ਹੋਣ ਵਾਲਾ ਹੋ ਗਿਆ ਆਪ ਸੋ ਪਾ ਲੈ ਤੂੰ ਨਾ ਕਿਸੇ ਮੈਂ ਇੱਥੇ ਬੁਲਾ ਲੈਣਾ ਰਾਜਾ ਹਾਂ ਦਾ ਭਾਈ ਤੂੰ ਬੁਲਾ ਬੜਾ ਬਾਈ ਜੀ ਨੀ ਬੰਦਾ ਸੁਣ ਲੈ ਆ ਭਾਈ ਆ ਭਾਈ ਆਹ ਚਾਹੋ ਯੋ ਸੈਂਪਲੀ ਰਿਡਰ ਆਹ ਭਾਈ ਆਹ ਭਾਈ ਦਰਦ ਕਿਉਂ ਨਹੀਂ ਚਾਹੀਦਾ ਉਹ ਨਾਗਰ ਟਰਾਲੀ ਭਰੀ ਪਿਆ ਦੇਖ ਵਾਹ ਦੇਖੀ ਆ ਗੁਰਦੀ ਟਰਾਲੀ ਦੇ ਸਖਤ ਭਰੀ ਫਿਰਦੇ ਆ ਫਿਰ ਆਥਨ ਨੂੰ ਵੇਚ ਕੇ ਜਾਂ ਜਾਣਗੇ ਆਪਣੇ ਲੋਕਾਂ ਪੰਜਾਬੀ ਬਾਈ ਅਸੀਂ ਬੰਦ ਕਰ ਬਸ ਹਲਪਾ ਬਾਈ ਮਾਫ ਕਰਦਾ ਬਾਡੇ ਤੁਸੀਂ ਆਓ ਜੀ ਸਾਧ ਕੇ ਲੈ ਕੇ ਆਉਣਾ ਯਾਰ ਅਹੀ ਚੀਜ਼ ਉਹ ਆ ਕੇ ਪੈਸੇ ਲੈ ਜਾਓ ਤੁਸੀਂ ਕਿਹੜਾ ਫਰੀ ਵੇਚਦੇ ਜੇ ਸਹੀ ਹੋਇਆ ਵੇਚੋ ਸਾਨੂੰ ਕੋਈ ਦਿੱਕਤ ਨਹੀਂ ਹਾਂ ਅੱਗ ਅਗਲੇ ਭਾਈ ਅਸੀਂ ਤਾਂ ਉਹ ਵੀ ਨਹੀਂ ਆਨੇਗੇ ਇੰਨੀ ਬੇਇੱਜ਼ਤੀ ਆਜਾ ਆਪਣਾ ਆਬਜੈਕਸ਼ਨ ਪਾਦੇ ਤਾਂ ਸਭ ਕਾਨੂੰਨ ਵਾਲ ਹੋ ਗਏ ਨਹੀਂ ਕਿਸੇ ਨੂੰ ਨਹੀਂ ਪਤਾ ਤਾਂ ਆਪਣਾ ਉਤਾਜੇ ਤਾਂ ਪੂਰਾ ਪਿੰਤਾ ਦਾ ਯਾਰ ਹਸਾ ਮਾਫੀ ਬਾਤ ਨਾ ਮੈਂ ਇੱਥੇ ਇਕੱਲਾ ਗੁਰਦਾ ਮੁੱਦਾ ਠਾਉਂਦਾ ਮਦਾ ਪੰਜਾਬ ਦੇ ਸਾਰੇ ਮੁੱਦੇ ਠਾਉਣਾ ਮੈਂ ਤਾਂ ਐਂ ਲੋਕਾਂ ਨੂੰ ਦਿਖਾਉਣਾ ਚਲੋ ਬੜਿਆ ਦਾ ਲੈ ਜਾ ਆਪੇ ਠੀਕ ਹੈ ਸੋਡੇ ਲਈ ਨਹੀਂ ਮੈਂ ਸਪੈਸ਼ਲ ਸੋਡੇ ਲਈ ਕੁਮਗਾਠ ਆਇਆ ਹੈ ਠੀਕ ਹੈ ਜੀ ਕੀ ਆ ਬਰਕਲਿ ਚ ਨਾ ਨਹੀਂ ਬੜੇ ਵਾਈਕਾ ਚ ਕੋਟੋ ਬੈਠੇ ਸਾਨੂੰ ਤੁਰਪਾਸ ਤਕਰਾਨ ਚ ਕੀ ਮੈਂ ਇੱਥੇ ਸੱਦਾਂ ਨੂੰ ਸਪੈਲਟਰ ਨੂੰ ਉਹਨੂੰ ਖੜਦਿਆ ਰ ਇੱਥੇ ਜੱਜ ਲਾਉ ਲੱਖੇ ਯਾਰ ਯਾਰ ਜੀ ਯਾਦ ਵੀ ਕੋਈ ਸਾਧਨ ਨਹੀਂ ਹੋਣਾ ਕਦੇ ਗਰੀਬ ਯਾਦ ਵੀ ਕੋਈ ਸਾਧਨ ਨਹੀਂ ਸਾਨੂੰ ਪਤਾ ਨਹੀਂ ਕਿ ਕਹਿੰਦੇ ਜਾੜੇ ਦਾ ਭਾਗ ਹੈ ਜਦੋਂ ਬੈਨ ਆ ਗਈ ਬੈਨ ਹੋ ਗਈ ਤਾਂ ਮੈਂ ਤਾਂ ਗੋਡਾ ਟੈਸਟ ਕਰਵਾਉਣਾ ਹੀ ਕਰਦਾ ਟੈਸਟ ਕਰਵਾਉਣਾ ਆ ਸੋ ਸਵੇਰ ਤੋਂ ਬਾਅਦ ਐਕਸਪਲੋਰ ਕਰਵਾ ਦਿਆ ਹੁਣ ਵੱਡੇ ਸੀ ਬੰਦੇ ਆ ਗਏ ਬੈਠੇ ਸਾਡੇ ਹੁਣ ਬੈਠੇ ਆਈ ਵੀ ਜਿਹਨਾਂ ਦੇ ਨਾਲ ਫਿਰ ਕਹਿੰਦਾ ਪੜਾਏ ਹੋਗੇ ਫਿਰ ਵੱਡਾ ਨਾ ਹੈਗਾ ਉਹ ਤੇ ਉਹ ਜੈਨ ਬੰਨਿਸ਼ਟਾ ਕਰਾ ਦੇਗਾ ਜੈਨ ਬੰਨਿਸ਼ਟਾ